ਆਹ ਦੇਖੋ ਬਾਈ ਜੀ, ਪੰਜਾਬ ਦੇ ਹਾਲਾਤ ਆ ਹੋ ਗਏ। ਅੱਜ ਕੱਲ ਸ਼ਰੇਆਮ ਲੁੱਟਾਂ ਖੋਹਾਂ ਹੋ ਗਈਆਂ। ਆਹ ਦੇਖੋ, ਆਹ ਦੇਖੋ ਜੀ, ਭੱਜ ਕੇ ਅਹ ਕੁੜੀ ਨੂੰ ਇਹ ਇਹ ਦੇਖਿਓ, ਦੇਖਦੇ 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 ਬਾਈ ਗੱਡੀ ਲਾ ਦਈਏ ਮਾੜੀ ਜੀ ਸਾਈਡ ਤੇ। ਆਹ ਦੇਖੋ, ਕੁੜੀ ਨੇ ਮੁੰਡੇ ਨੂੰ ਸੱਟ ਲਿਆ। ਫਿਰ ਲੋਕ ਕਹਿੰਦੇ ਕੁੜੀਆਂ ਮੁੰਡਿਆਂ ਨਾਲੋਂ। ਆਹ ਕੁੜੀ ਬੋਲ ਮਾਰ ਰਹੀ ਆ ਬਾਈ, ਮੈਨੂੰ ਲੱਗਦਾ ਆਪਦੀ ਬਚਾਅ ਵਾਸਤੇ ਬੋਲ ਮਾਰ ਰਹੀ ਹੈ ਜੀ। ਸਾਡਾ ਹੱਕ ਬਣਦਾ ਜਾਣਾ। ਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ। ਆਹ ਦੇਖੋ।
ਕੀ ਕਰ ਰਹੇ? ਦੱਸ ਦੇ ਮੈਨੂੰ, ਛੇਤੀ ਆਓ ਨਾ, ਨਿਕਲ ਕੇ ਘਰ ਤੁਸੀਂ।
ਕੀ ਗੱਲ ਹੋ ਗਈ ਬਾਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਉਹ ਮੇਰਾ ਫੋਨ ਖਿੱਚ ਕੇ ਭੱਜਿਆ ਭਰਾ, ਦੇਖ।
ਕੋਈ ਨੀ, ਕੋਈ ਨੀ।
ਛੱਡ, ਹਜੇ ਵੀ ਨਹੀਂ ਕਿੱਟ ਛੱਡਦਾ, ਦੇਖੋ ਮੇਰੀ ਕਿੱਟ
ਕੀ ਗੱਲ ਹੋਈ ਆ ਓਏ?
ਆ ਮੈਂ ਕਾਲਜੋਂ ਆਇਆ।
ਉਹ ਉੱਥੇ ਉੱਥੇ ਲੈ ਇਹਨੂੰ।
ਕਾਲਜ ਮੈਂ ਆਈ ਹਾਂ।
ਉੱਥੇ ਉਧਰ ਲੈ ਗਿਆ।
ਚੱਲ ਬਾਹਰ ਚੱਲ, ਚੱਲ ਬਾਹਰ।
ਉਹ ਉਧਰ ਉਧਰ ਲੈ ਗਿਆ, ਉਧਰ ਉਧਰ।
ਆ ਦੇਖੋ, ਦੇਖੋ ਹਾਲ ਪੰਜਾਬ ਦੇ ਮੁੰਡਿਆਂ ਦੇ।
ਇੱਧਰ ਆ ਓਏ।
ਮੈਂ ਕਾਲਜੋਂ ਆਇਆ ਜੀ, ਕਿੱਟ ਮੇਰੀ ਆ।
ਦੇਖੋ। ਕਿੱਟ ਮੇਰੀ ਆ, ਫੋਨ ਵੀ ਦੇਖੋ ਭਰਾ ਮੇਰਾ, ਆਈਡੀ ਵੇਖੋ।
ਬਣਾ ਜੀ ਵੀਡੀਓ, ਵੀਡੀਓ ਬਣਾ ਜੀ। ਕੱਪੜਾ ਲਾ ਇਹਦੇ ਮੂੰਹ ਤੋਂ।
ਲਾ ਕੱਪੜਾ।
ਕੱਪੜਾ ਲਾ।
ਕੱਪੜਾ ਨਹੀਂ ਲਾਉਣਾ ਜੀ।
ਲਾਵਾਂਗੇ ਓਏ।
ਛੱਡ ਦੇ ਬੰਦੇ ਦਾ ਪੁੱਤ ਬਣ ਕੇ ਤੈਨੂੰ ਖੜ।
ਇੱਥੇ ਇੱਥੇ ਖੜਾ, ਇੱਥੇ ਖੜਾ, ਇੱਥੇ ਖੜਾ। ਕੱਪੜਾ ਲਾ ਦੇ ਮੂੰਹ ਤੋਂ, ਕੱਪੜਾ ਲਾ।
ਕੱਪੜਾ ਨਹੀਂ ਲਾਉਣਾ ਜੀ।
ਕੱਪੜਾ ਲਾ ਓਏ।
ਲਾ ਕੱਪੜਾ।
ਕਿੱਟ ਜੀ ਮੇਰੀ ਆ।
ਨਾ ਤੂੰ ਹੈ ਕੌਣ ਆ?
ਡੱਕਿਆ ਬਾਈ, ਨਸ਼ੇ ਨਸ਼ੇ ਦਾ ਪੂਰਾ ਸੱਟ ਹੈ। ਆ ਆ ਕੱਪੜਾ ਲਾ ਤੂੰ।
ਬਾਈ ਮੈਂ ਇਧਰੋਂ ਆਉਂਦੀ ਸੀ ਕਾਲਜੋਂ ਪੜ੍ਹ ਕੇ।
ਕੱਪੜਾ ਲਾ। ਆ ਫੜ, ਡਿੱਗ ਪਿਆ।
ਮੌਜ ਨਾਲ ਖੋ ਕੇ ਭੱਜ ਗਿਆ।
ਵੀਡੀਓ ਵੀਡੀਓ ਬਣਾ ਦੀ, ਵੀਡੀਓ ਬਣਾ।
ਕਿੱਟ ਜੀ ਮੇਰੀ ਆ।
ਵੀਡੀਓ ਆ। ਕੀ ਨਸ਼ਾ ਕੀ ਕੀਤਾ ਹੋਇਆ ਤੇਰਾ, ਦੱਸ ਮੈਨੂੰ ਪਹਿਲਾਂ।
ਨਸ਼ਾ ਨਹੀਂ ਕਰਦਾ ਮੈਂ।
ਹਾਂ, ਚੋਰੀ ਜੇ ਕੀਤੀ ਹੈ ਨਾ?
ਕਿੱਟ ਜੀ ਮੇਰੀ ਆ, ਮੈਂ ਕਾਲਜੋਂ ਆਇਆ।
ਤੇਰੀ ਨਾ ਆ ਤੂੰ ਖੜ ਜਾ, ਆ ਕਿੱਟ ਤੇਰੀ ਆ?
ਆ ਦਿਖਾ ਬਾਈ, ਦਿਖਾ।
ਕੰਘਾ ਤੇਰਾ ਗਾ? ਆ ਕੁੜੀਆਂ ਵਾਲੀ ਲਿਪਸਟਿਕ ਤੇਰੀ ਆ? ਹੈ ਇਹ ਸਮਾਨ ਤੂੰ ਲਾਉਣਾ?
ਕਿੱਥੋਂ ਆ ਤੁਸੀਂ, ਕਿੱਥੋਂ ਆ ਰਹੇ ਸੀ ਬਾਈ?
ਇਹ ਮੈਂ ਤਾਂ ਜੀ ਦਫ਼ਤਰ ਲੱਗੀ ਹੋਈ ਆਫਿਸ ਬੈਂਕ ਦੇ ਵਿੱਚ।
ਅੱਛਾ ਜੀ।
ਇਹਨੇ ਨਾ ਤਾਂ ਮੇਰਾ ਫੋਨ ਖੋਹਿਆ ਤੇ ਨਾ ਮੇਰੀ ਕਿੱਟ ਖੋ ਕੇ ਭੱਜ ਲਿਆ ਤੇ ਸੱਟ ਲਿਆ ਮੈਂ ਇੱਥੇ।
ਹੂੰ।
ਕੁਛ ਇਹ ਆਪ ਅੜਕ ਕੇ ਡਿੱਗ ਗਿਆ ਉੱਥੇ, ਸੂਲਾਂ ਸੀ ਉਹਦੇ ਵਿੱਚ।
ਅੱਛਾ।
ਪੁੱਛੋ ਇਹਨੂੰ ਕਾਹਦੇ ਪਿੱਛੇ ਖੋਹੰਦਾ, ਇਹਨੂੰ ਸ਼ਰਮ ਆਉਣੀ ਚਾਹੀਦੀ, ਤੇਰੇ ਘਰੇ ਭੈਣ ਭੂਣ ਹੈ ਨੀਗੀ?
ਅੱਛਾ ਅੱਛਾ।
ਖੋ ਕੇ ਸਮਾਨ ਉੱਡ ਲਿਆ ਜੀ ਮੇਰਾ। ਭਾਈ ਜਾ ਕਿੱਧਰ ਬੈਠ।
ਫੜਾ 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 ਫੜ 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 ਫੜ।
ਬੈਠ।
ਢਾ ਥੱਲੇ ਨੂੰ ਮਾਰ ਮਾਰ, ਦੋ ਕਿੱਥੇ ਜੇ ਮਾਰ ਦੇ।
ਬੈਠ ਬੈਠ ਫੜ ਬੈਠ, ਬੈਠ।
ਓਏ ਗੱਲ ਸੁਣ ਓਏ, ਸਰਦਾਰ ਹੋ ਕੇ ਤੂੰ ਕੀ ਯਾਰ ਸਰਦਾਰਾਂ ਨੂੰ ਬਦਨਾਮ ਕਰੀ ਜਾਂਦਾ।
ਹਾਂ ਦੇਖੋ।
ਸਰਦਾਰਾਂ ਬਾਰੇ ਪਤਾ ਤੈਨੂੰ ਕੁਛ? ਸਰਦਾਰਾਂ ਦੀ ਅਹਿਮੀਅਤ ਪਤਾ ਕੀ ਹੈ? ਪਤਾ ਹੈ?
ਹਾਂਜੀ, ਸਭ ਪਤਾ ਮੈਨੂੰ।
ਜੇ ਤੂੰ ਡਿੱਗੀ ਡਿੱਗੀ ਜਾਂਦਾ ਤੇਰੀ।
ਜੇ ਤੈਨੂੰ ਪਤਾ ਹੁੰਦਾ ਨਾ ਤੂੰ ਆ ਚੋਰੀ ਨਾ ਕਰਦਾ। ਸਰਦਾਰ ਪਤਾ ਕਿੰਨੀ ਇੱਜ਼ਤ ਕਰਦੇ ਆ ਭੈਣਾਂ ਦੀ।
ਤੇਰਾ ਨਾਂ ਕੀ ਆ ਓਏ?
ਤੁਸੀਂ ਨਾਂ ਤੋਂ ਕੀ ਲੈਣਾ ਜੀ?
ਨਾਂ ਕੀ ਹੈ ਤੇਰਾ? ਫੜ ਫੜ।
ਫੜੋ ਫੜੋ ਬਾਈ ਇਹਨੂੰ ਫੜੋ। ਦੇਖੋ ਹਜੇ ਵੀ ਉੜਦਾ, ਦੇਖੋ। ਸਮਾਰ ਕੇ ਲਾਓ ਇਹਦੇ, ਸਮਾਰ ਕੇ ਲਾਓ।
ਤੇਰਾ ਨਾਂ ਕੀ ਆ ਓਏ? ਨਾ ਬੋਲ।
ਜਾਣ ਦੋ ਜੀ।
ਨਾ ਦੱਸ ਸਿੱਧਾ
ਆ ਬਈ ਆ ਕੱਪੜਾ ਲਾ ਦੇ ਮੂੰਹ ਤੋਂ, ਲਾ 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 ਲਾ।
ਕੱਪੜਾ ਲੈ ਕੱਪੜਾ।
ਫੜੇ।
ਜਾਣ ਦੋ ਜੀ ਮੈਨੂੰ।
ਇੱਥੇ ਮੈਂ ਬਹਿਣਾ ਕਿ ਨਹੀਂ? ਲਾ ਕੱਪੜਾ, ਕੱਪੜਾ ਲਾ, ਕੱਪੜਾ ਲਾ।
ਬਾਂਹ ਛੱਡ ਦੇ ਤੂੰ ਬੂਥੇ ਤੇ ਮਰੂ ਮੈਂ।
ਲਾ ਲਾ ਕੱਪੜਾ ਲਾ।
ਲੈ ਕੱਪੜਾ, ਮੂੰਹ ਦਿਖਾ।
ਲਾ ਲਾ, ਇਹ ਸਾਰਾ ਕੋਈ ਪੁੱਛਾਂਗੇ ਇਹਨੂੰ।
ਆ ਦੇਖੋ ਲੈ, ਕਿੱਡਾ ਸੋਹਣਾ ਜਵਾਨ ਵਾਲਾ ਚੋਰੀਆਂ ਕਰਦਾ, ਦੇਖ ਲਓ ਪੱਗ ਬੰਨੀ ਹੋਈ ਆ, ਸਜਿਆ ਸਜਿਆ ਵਧੀਆ।
ਖੜਾ ਓਏ। ਹਾਂ ਓਏ, ਮੇਰੀ ਗੱਲ ਸੁਣ।
ਨਸ਼ਾ ਕੀਤਾ ਕੋਈ?
ਨਸ਼ਾ ਨਹੀਂ ਜੀ ਮੈਂ ਕਰਦਾ,
ਦੇਖੋ ਜੀ, ਝੂਠ ਬੋਲਦਾ ਬਾਈ ਜੀ, ਦੇਖੋ ਨਾ।
ਦੱਸ।
ਨਸ਼ਾ ਨਹੀਂ ਕਰਦਾ ਸਰ
ਆ ਦੇਖੋ, ਮੈਂ
ਹੋ
ਮੈਂ।
ਪੀਰ ਪੂਰ ਨੂੰ ਮੰਨਦਾ, ਮਾਲਾ ਪਾਈ ਆ ਲੱਗਦਾ।
ਚੱਲ ਆਪਾਂ ਮਾਲਾ ਤੋਂ ਕੀ ਲੈਣਾ, ਕੋਈ ਗੱਲ ਨਹੀਂ। ਮਾਲਾ ਦਾ
ਸ਼ੌਂਕ ਵਜੇ ਪਾਈ ਆ, ਸ਼ੌਂਕ ਵਜੇ ਪਾਈ ਆ।
ਸ਼ੌਂਕ ਨੂੰ ਸ਼ੌਂਕ ਨੂੰ ਪਾਈ ਹੈ,
ਸ਼ੌਂਕ ਨਾ ਭਾਈ।
ਦੇਖੋ।
ਸ਼ੌਂਕ ਨੂੰ ਪਾਈ ਹੈ।
ਅੱਛਾ ਜੀ।
ਲਓ ਜੀ, ਮੈਨੂੰ ਜਾਣ ਦਿਓ।
ਆ ਕਿਉਂ ਜਾਣ ਤੇ ਖੜਾ?
ਖੜ ਜਾ ਨਚਲਾ ਇੱਥੇ, ਖੜ ਜਾ।
ਇਹਦੀ ਵੀਡੀਓ ਇਹਦੀ ਵੀਡੀਓ ਬਣਾ, ਵੀਡੀਓ ਬਣਾ, ਇਹਦੀ ਵੀਡੀਓ ਬਣਾ।
ਸੱਚ ਸੱਚ ਬੋਲਦੇ, ਕਾਹਦੇ ਵਾਸਤੇ ਉਹ ਕੀਤਾ ਤਾਂ ਚੋਰੀ ਨਹੀਂ, ਤੇਰੀ ਆ ਵੀਡੀਓ ਵਾਇਰਲ ਕਰ ਦੇਵਾਂ।
ਦੱਸ,
ਵੀਡੀਓ ਨਾ ਬਣਾਓ ਬਈ, ਵੀਡੀਓ ਨਾ
ਹੱਥ ਥੱਲੇ ਕਰ ਲੈ, ਫੜਾ ਲਊ ਮੂੰਹ ਤੇ ਮੈਂ।
ਵੀਡੀਓ ਤਾਂ ਬਣੂਗੀ ਯਾਰ। ਹੈਲੋ, ਤੂੰ ਇਹ- ਤੂੰ ਹੈਲੋ, ਤੂੰ ਇਹ ਦੱਸ ਤੇਰਾ ਨਾਂ ਕੀ ਆ?
ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ। ਮੇਰਾ ਨਾਂ ਨਹੀਂ ਪਤਾ ਜੀ ਮੈਨੂੰ।
ਦੱਸ ਨਾ, ਨਾਂ ਦੱਸ ਕੀ ਹੈ ਤੇਰਾ?
ਸਰਬਣ ਸਿੰਘ ਜੀ,
ਪਰਨਾ
ਸਰ ਸਰਬਣ ਦੱਸ ਵੀ ਨਾਂ ਤੇਰਾ ਸਰਬਣ ਸਿੰਘ ਹੈ। ਪਿੰਡ ਕਿਹੜਾ ਹੈ? ਕਿਹੜਾ ਸ਼ਹਿਰ ਹੈ?
ਬਠਿੰਡੇ ਤੋਂ ਆਈ ਮੈਂ।
ਬਠਿੰਡੇ ਦਾ ਲੋਕਲ ਹੀ ਹੈ।
ਹਾਂਜੀ,
ਤੇ ਪਰਿਵਾਰ ਚ ਕੌਣ ਕੌਣ ਹੈ? ਪਰ ਇਕੱਲਾ ਹੀ ਹੈ।
ਇਕੱਲਾ ਹੀ ਆ ਜੀ ਮੈਂ ਤਾਂ।
ਦੇਖੋ ਜੀ,
ਮਾਂ ਪਿਓ ਨਹੀਂ?
ਹੈ ਨਹੀਂ ਜੀ,
ਸੱਚ ਦਾ ਦੱਸ ਦੇ ਕਿ ਸ- ਸੱਚੀ ਸੱਚੀ ਗੱਲ ਦੱਸ ਦੇ, ਹੈਗਾ ਕਿ ਨਹੀਂ?
ਹੈ ਨਹੀਂ ਜੀ ਕੋਈ, ਮੈਨੂੰ ਜਾਣ ਦਿਓ ਸਰ।
ਇੱਧਰ ਇੱਧਰ ਆ, ਇੱਧਰ ਆ।
ਇਹ ਡੱਕਿਆ ਹੋਇਆ ਜੀ, ਦੇਖ ਲਓ ਜਮਾਂ ਭਰਾ ਜੀ।
ਇਹ ਬੰਦੇ ਦਾ ਬਾਈ ਜੀ ਨਸ਼ਾ ਕੀਤਾ ਹੋਇਆ ਹੈ, ਚਿੱਟਾ ਪੀਤਾ ਹੋਇਆ ਜੀ, ਤੇ ਇਹ ਚੋਰੀਆਂ ਕਰਦਾ ਹੈ। ਮੈਨੂੰ ਇਹ ਦੱਸ ਵੀ ਕਿ- ਕਿੰਨੀ- ਕਿੰਨੀਆਂ ਚੋ- ਕਿੰਨੀਆਂ ਚੋਰੀਆਂ ਕਰ ਲਈਆਂ ਤੂੰ ਪਹਿਲਾਂ?
ਕੱਲੀ ਕੁੜੀ ਦੇਖ ਕੇ ਉਹ ਕਰਦੇ ਆ।
ਇਹ ਤੋਂ ਪਹਿਲਾਂ
ਮੈਂ ਨਹੀਂ ਕੀਤੀ ਜੀ ਚੋਰੀ, ਮੈਂ ਤਾਂ
ਝੂਠ ਝੂਠ ਨਾ ਬੋਲੀ।
ਤੇ ਆ ਚੋਰੀ ਨਹੀਂ ਹੋਰ ਕੀ ਸੀ? ਇਹ ਫੋਨ ਖੋ ਕੇ ਭੱਜਿਆ ਮੇਰਾ ਬਾਈ।
ਫੋਨ ਖੋ ਕੇ ਭੱਜਿਆ?
ਹਾਂਜੀ ਬਾਈ ਜੀ, ਤੁਹਾਨੂੰ ਫੇਰ ਹੀ ਹੱਥ ਮਾਰਿਆ ਮੈਂ।
ਕਿੰਨੇ ਫੋਨ ਖੋਏ ਤੂੰ ਪਹਿਲਾਂ? ਝੂਠ ਨਹੀਂ ਬੋਲਣਾ, ਸਹੀ ਸਹੀ ਦੱਸ।
ਇੱਕ ਖੋਇਆ ਜੀ, ਉਹ ਮੇਰੀ ਜੇਬ 'ਚ ਇੱਕ ਖੋਇਆ ਜੀ।
ਨਾ, ਝੂਠ ਨਾ ਬੋਲ,
ਇੱਕ ਕਿਉਂ ਖੋਇਆਗਾ?
ਝੂਠ ਨਾ ਬੋਲੀ। ਕਿੰਨੀਆਂ ਚੋਰੀਆਂ ਕੀਤੀਆਂ ਹੋਈ ਤੂੰ ਪਹਿਲਾਂ?
ਤੁਹਾਨੂੰ ਦੱਸ ਦਿੰਦਾ, ਕਿਸੇ ਕੋਲੇ ਗੱਲ ਨਾ ਕਰਿਓ।
ਨਹੀਂ, ਗੱਲ ਨਹੀਂ ਕਰਦਾ।
ਪੰਜ ਤੋਂ ਸੱਤ ਫੋਨ ਖੋ ਚੁੱਕਿਆ ਮੈਂ,
ਲੈ,
ਖੋ ਚੁੱਕਿਆ। ਕਿਹੜੇ?
ਵੱਡੇ ਸੀ ਟੱਚ ਸਾਰੇ,
ਕਿੰਨੇ ਕਿੰਨੇ ਵਾਲੇ?
ਹੋਣਗੇ ਵੀਹ ਪੱਚੀ ਹਜ਼ਾਰ ਵਾਲੇ,
ਤੇ ਗਾਹਾਂ ਕਿੰਨੇ ਦਾ ਵੇਚਦਾ ਹੈ?
ਦੋ ਕੁ ਹਜ਼ਾਰ ਦਾ ਵਿਕ ਜਾਂਦਾ।
ਦੋ ਹਜ਼ਾਰ ਦਾ। ਦੋ ਹਜ਼ਾਰ ਦਾ ਇੰਨਾ ਸਸਤਾ ਕਿਉਂ ਵੇਚਦੇ? ਕੀ ਚੱਕਰ ਹੈ? ਕਾਹਦੇ ਵਾਸਤੇ?
ਉਹ ਫਿਰ ਕੋਈ ਲੈਂਦਾ ਨਹੀਂ ਜੀ ਡੱਬੇ ਕਰਕੇ, ਸਮਾਨ ਦਾ ਹੱਲ ਕਰਨਾ ਹੁੰਦਾ।
ਚੋਰੀ ਦੇ ਹੁੰਦੇ ਨੇ ਬਾਈ ਸਾਰੇ।
ਸਮਾਨ ਕ- ਸਮਾਨ ਦਾ ਹੱਲ ਕਰਨਾ ਹੁੰਦਾ ਹੈ।
ਹਾਂ, ਚੋਰੀ ਦੇ ਹੁੰਦੇ ਨੇ, ਨਸ਼ੇ ਮਾਰੇ ਐਂ ਟਪਾ ਦਿੰਦੇ ਨੇ ਇਹ।
ਤੁਸੀਂ ਦੇਖਿਆ ਬਾਈ, ਤੁਹਾਡਾ ਕਿਹੜਾ ਏਰੀਆ ਹੈ?
ਮੇਰਾ ਤਾਂ ਮਾਨਸਾ ਏਰੀਆ ਬਾਈ।
ਤੁਹਾਡੇ ਏਰੀਏ 'ਚ ਕੋਈ ਇਹੋ ਜਿਹੇ ਬੰਦੇ?
ਬਹੁਤ ਨੇ ਜੀ।
ਠੀਕ ਹੈ, ਮਤਲਬ ਉਹ ਵੀ ਨਸ਼ਾ ਪੱਤਾ ਕਰਦੇ ਆ।
ਹਾਂਜੀ, ਵਾਧੂ ਕਰਦੇ ਜੀ ਆ, ਵਾਧੂ ਕੁਛ ਚੱਲਦਾ
ਉਹਨਾਂ ਦਾ ਕੀ ਕੀ ਉਹਨਾਂ ਦਾ ਕੀ ਸ਼ਡਿਊਲ ਹੈ ਬਾਈ ਲਾਈਫ ਦੇ ਵਿੱਚ, ਕੀ ਕਰਦੇ ਆ ਉਹ?
ਆਹੀ ਕੁਛ ਜੀ ਬਸ। ਕੱਲਾ ਤੇ ਕੱਲਾ ਮੁੰਡਾ ਕੁੜੀ ਵੇਖਦੇ ਆ ਹਨੇਰਾ ਸਵੇਰਾ ਕਿਸੇ ਸੁੰਨੇ ਰੋਡ ਤੇ, ਜਿੱਥੇ ਐ ਹੁੰਦਾ ਵੀ ਜਾਂ ਰਾਤ ਨੂੰ ਹਨੇਰਾ ਹੁੰਦਾ, ਫੋਨ ਖੋਹ ਲੈਂਦੇ ਨੇ, ਜਿਹੜੀ ਚੀਜ਼ ਹੁੰਦੀ ਆ ਖੋਹ ਲੈਂਦੇ ਆ। ਕੁੜੀ ਨੂੰ ਗਲਤ ਵੀ ਉਹ ਕਰਦੇ ਨੇ ਜੀ, ਛੇੜਛਾੜ ਵੀ ਕਰਦੇ ਨੇ ਨਸ਼ੇ ਦੇ ਡੱਕੇ ਹੋਏ।
ਕੁੜੀ ਨੂੰ ਮਾਰ ਵੀ ਸਕਦੇ ਆ।
ਮਾਰ ਵੀ ਸਕਦੇ, ਚਾਰ ਪੰਜ ਜਣੇ ਤਾਂ ਕੁੜੀ ਨੂੰ ਕੀ ਲਈ ਬੈਠੇ ਆ ਜੀ। ਇਹ ਬਹੁਤ ਕੁਝ ਹੋਇਆ ਜੀ ਮਾਨਸਾ ਦੇ ਵਿੱਚ।
ਹੂੰ ਮਤਲਬ ਮਾਨਸਾ 'ਚ ਫਿਰ ਬਾਈ ਪ੍ਰਸ਼ਾਸਨ ਨਹੀਂ ਕਰ ਰਿਹਾ ਕੁਛ?
ਪ੍ਰਸ਼ਾਸਨ ਵਾਲੇ ਕੀ ਕਰਨ ਜੀ ਹੁਣ, ਇਹਨਾਂ ਤੇ ਥੋੜੀ ਡਿਊਟੀ ਆ ਪ੍ਰਸ਼ਾਸਨ ਵਾਲਿਆਂ ਦੀ ਇਕੱਲੇ ਨਸ਼ੇ ਵਾਲਿਆਂ ਤੇ?
ਹੂੰ ਕਿੰਨੇ ਕਾ ਤੁਹਾਡੇ ਬਾਈ ਏਰੀਏ 'ਚ?
ਸਾਰੀ ਦੁਨੀਆ ਤੇ ਹੀ ਹੁੰਦੀ ਆ ਜੀ ਉਹਨਾਂ ਦੀ। ਬਹੁਤ ਜ਼ਿਆਦੇ ਆ ਜੀ।
ਅੱਛਾ, ਤੁਸੀਂ ਡਿਊਟੀ ਤੇ ਆ ਰਹੇ ਸੀਗੇ ਤੇ ਡਿਊ- ਡਿਊਟੀ ਤੁਸੀਂ ਕਰਦੇ ਹੋ ਬਠਿੰਡਾ।
ਹਾਂਜੀ। ਹਾਂਜੀ ਹਾਂਜੀ।
ਅਹ ਕੀ ਟਾਈਮ ਹੈ ਅਹ ਸਵੇਰ ਤੋਂ ਸ਼ਾਮ ਦਾ ਕਿੰਨਾ ਟਾਈਮ ਹੈ?
ਮੈਂ ਸਵੇਰੇ ਨੌ ਦਸ ਵਜੇ ਆਉਣੀ ਹੈਗੀ ਤੇ ਦੋ ਤਿੰਨ ਤਿੰਨ ਕੁ ਵੱਜ ਰਹੇ ਆ ਬਈ ਹੁਣ।
ਠੀਕ ਹੈ ਜੀ, ਠੀਕ ਹੈ।
ਹਮ, ਤਿੰਨ
ਕਾਹਦੇ 'ਚ ਜੋਬ ਕਰਦੇ ਹੋ?
ਬੈਂਕ 'ਚ ਲੱਗੀ ਹੋਈ ਆ ਜੀ।
ਬੈਂਕ 'ਚ ਲੱਗੇ ਹੋ।
ਹਾਂਜੀ, ਪ੍ਰਾਈਵੇਟ ਕਰਦੇ ਆ।
ਪ੍ਰਾਈਵੇਟ ਹੈ ਕਿ ਸਰਕਾਰੀ ਹੈ? ਪ੍ਰਾਈਵੇਟ ਹੈ ਬਾਈ।
ਹਾਂਜੀ।
ਤੇ ਇਹ ਇਹਨੂੰ ਪ- ਤੁਹਾਡੇ ਬਾਰੇ ਪਤਾ ਹੋਣਾ ਹੈ ਨਾ?
ਇਹਨੂੰ ਕੀ ਪਤਾ।
ਤੁਸੀਂ ਪ੍ਰਾਈਵੇਟ ਹੋ ਜੀ?
ਹਾਂਜੀ ਹਾਂਜੀ।
ਅੱਛਾ, ਇਹ ਬੰਦੇ ਨੂੰ ਤੁਹਾਡੇ ਬਾਰੇ ਪਤਾ ਹੈ?
ਪਤਾ ਨਹੀਂ ਬਾਈ ਜੀ, ਮੈਂ ਡੇਲੀ ਆਉਂਦੀ ਸੀ ਜੀ। ਇਹ ਕਿਤੇ ਟਾਈਮ ਚੱਕ ਲੈਂਦੇ ਨੇ ਇਹ
ਪਤਾ ਸੀ ਤੈਨੂੰ ਇਹਦੇ ਬਾਰੇ ਓਏ?
ਮੈਨੂੰ ਨਹੀਂ ਪਤਾ ਸੀ
ਹੈਂ,
ਨਸ਼ੇੜੀ, ਇਹੀ ਖੋਜਾਂ ਤੇ ਹੁੰਦੇ ਆ ਨਸ਼ੇੜੀ।
ਜੀ, ਮੈਂ ਤਾਂ ਲੰਘਦਾ ਸੀ ਇੱਥੋਂ ਦੀ।
ਝੂਠ ਨਾ ਬੋਲ, ਤੈਨੂੰ ਇਹਦੇ ਬਾਰੇ ਪਤਾ ਹੋਊਗਾ। ਠੀਕ ਹੈ, ਜੇ ਤੈਨੂੰ ਪਤਾ ਵੀ ਇਹਨਾਂ ਦਾ ਵੀ ਹਾਂ ਟਾਈਮ ਹੈ, ਇੱਥੋਂ ਲੰਘਦੇ ਆ, ਸੱਚੀ ਸੱਚੀ ਗੱਲ ਦੱਸ, ਕੀ ਗੱਲ ਹੈ? ਤੈਨੂੰ ਇਹਨਾਂ ਬਾਰੇ ਪਤਾ ਸੀ ਵੀ ਇੱਥੋਂ ਨਹੀਂ ਹਰ ਰੋਜ਼ ਆਉਂਦੇ ਜਾਂਦੇ ਆ?
ਹਾਂਜੀ, ਅਸੀਂ ਉਹ ਖੁੰਡ 'ਤੇ ਬੈਠੇ ਹੁੰਦੇ ਹਾਂ, ਉੱਥੋਂ ਨਿਗਾਹ ਰੱਖਦੇ ਹਾਂ ਕਿਹੜਾ ਬੰਦਾ ਕਿੰਨੇ ਵਜੇ ਟੱਪਦਾ, ਕਿਹਦੇ ਚੇਨ ਪਾਈ ਆ, ਕਿਹਦੇ ਸੋਨੇ ਦਾ ਕੜਾ ਪਾਇਆ,
ਠੀਕ ਹੈ। ਹਾਂ। ਹੂੰ ਹੂੰ
ਆ ਦੇਖ,
ਉਹ ਫਿਰ ਅਸੀਂ ਲਾ ਲੈਂਦੇ ਹਾਂ ਜੀ।
ਅੱਛਾ
ਕਿਹਦੇ ਕੋਲੇ ਮੋਬਾਇਲ ਆ ਮਹਿੰਗਾ, ਉਹ ਖੋਹ ਲੈਂਦੇ ਹਾਂ।
ਅੱਛਾ, ਆਹ ਕੋ ਆਹ ਕੁਛ ਵੀ ਕਰਦੇ ਹੋ।
ਹਾਂਜੀ,
ਕਿੰਨੇ ਜਾਣਿਆਂ ਦਾ ਗਰੋਹ ਹੈ ਤੁਹਾਡੇ? ਕਿੰਨੇ ਬੰਦੇ ਆ ਟੋਟਲ ਤੁਹਾਡੀ ਟੀਮ 'ਚ?
ਅਸੀਂ ਤਿੰਨ ਹੀ ਆ ਕੇਰਾਂ ਤਾਂ, ਤਿੰਨ ਮੋਟਰਸਾਈਕਲ 'ਤੇ ਹੀ ਰਹਿਣੇ ਆ ਅਸੀਂ।
ਲੇਡੀਜ਼ ਜੈਂਟਸ
ਪਿੰਡ ਪੁੰਡ ਪਿੰਡ ਪੁੰਡ ਚ ਆਉਂਦੇ ਆ ਬਾਈ ਇਹ, ਇੱਥੋਂ ਦੇ ਤਾਂ ਹੈ ਹੀ ਨਹੀਂ ਇਹ।
ਕੋਈ? ਲੇਡੀਜ਼ ਜੈਂਟਸ ਹੋਰ ਕਿਲੇ ਮੁੰਡੇ ਹੀ ਹੋ?
ਨਹੀਂ ਜੀ, ਤਿੰਨ ਮੁੰਡੇ ਹੀ ਆ। ਹਾਂਜੀ
ਤੇ ਉਹ ਵੀ ਸਰਦਾਰ ਹੈ?
ਹਾਂਜੀ, ਉਹਨਾਂ 'ਚੋਂ ਇੱਕ ਹੋਰ ਸਰਦਾਰ ਆ, ਇੱਕ ਮੋਨਾ ਗਾ।
ਤੂੰ ਮੋਨਾ?
ਨਹੀਂ ਜੀ, ਮੈਂ ਸਰਦਾਰ ਬੰਦਾ।
ਦੇਖ ਲਓ।
ਅੱਛਾ, ਵੇਖ ਯਾਰ, ਸਰਦਾਰ ਹੋ ਕੇ ਤੂੰ ਅਹ, ਮਤਲਬ ਦੱਸਿਆ ਸੀ, ਤੂੰ ਸਾਨੂੰ ਕਹਿ ਰਿਹਾ ਸੀ ਵੀ ਮੈਂ ਪੱਗ ਵੈਸੇ ਬੰਨ੍ਹਦਾ, ਹੁਣ ਤੂੰ ਕਹੀ ਜਾਂਦਾ ਵੀ ਮੈਂ ਸਰਦਾਰ ਹਾਂ।
ਮੈਨੂੰ ਜਾਣ ਦਿਓ ਜੀ ਤੁਸੀਂ।
ਜਾਣਦੇ ਇੱਥੇ ਖੜੇ ਯਾਰ, ਖੜਦੇ ਖੜ੍ਹੇ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ।
ਜਾਨਾ ਕਿੱਧਰ ਆ, ਇੱਥੇ ਖੜ, ਕੁਛ ਨਹੀਂ ਕਹਿੰਦੇ, ਸਾਰਾ ਕੁਛ ਸੱਚ ਦੱਸ ਦੇ।
ਵੇਖ, ਸਾ- ਸਾਨੂੰ ਸਾਰਾ ਕੁਝ ਦੱਸਣਾ ਦੱਸਣਾ ਠੀਕ ਹੈ, ਹੁਣ ਦੰਦ ਕੱਢੀ ਜਾਂਦਾ ਤੂੰ।
ਆ ਚੋਰੀਆਂ ਕਰਨੀਆਂ ਛੱਡ ਦੇ। ਹਾਂ,
ਹਾਂ, ਦੱਸੋ ਦੱਸੋ ਬਈ, ਇਹ ਹੁਣ ਇਹਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਮੈਂ ਕਹਿੰਦਾ ਪੁਲਿਸ ਨੂੰ ਲਾ ਫੋਨ,
ਸਮਝਾਇਆ ਤੈਨੂੰ ਬਹੁਤ ਦਿੱਤਾ ਪਰ ਜੀ, ਹੁਣ ਇਹਨੂੰ ਪੁੱਛ ਲਓ ਵੀ ਇਹਨੇ ਸੁਧਰਨਾ।
ਪੁ- ਪੁਲਿਸ ਨੂੰ ਪੁਲਿਸ ਨੂੰ ਫੋਨ ਕਰ ਬਈ, ਐਂ ਨਹੀਂ ਲੋਟਣਾ।
ਰਹਿਣ ਦਿਓ ਭੈਣੇ।
ਕਰਾਂ ਪੁਲਿਸ ਨੂੰ ਫੋਨ? ਹੈਂ, ਦੱਸ ਦੇ, ਅੱਗੇ ਤੋਂ ਚੋਰੀ ਕਰੇਗਾ?
ਨਹੀਂ ਨਹੀਂ ਭੈਣੇ, ਨਹੀਂ, ਪੁਲਿਸ ਨੂੰ ਫੋਨ ਨਹੀਂ ਲਾਉਣਾ ਬਈ।
ਨਹੀਂ, ਲਾ ਲਾ ਲਾਈ, ਇੱਕ ਵਾਰੀ ਲਾਈ ਦੇ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿੱਥੇ
ਹਾਂ।
ਚੱਲ ਦੇਖ ਲਓ ਬਾਈ, ਦੇਖ ਲਓ ਕੀ ਕਹਿੰਦਾ,
ਮੈਂ ਪੰਜਾਹ ਹਜ਼ਾਰ ਕਮਾਉਣਾ, ਉੱਥੇ ਵੀਹ ਤੁਸੀਂ ਕਮਾ ਲਓਗੇ।
ਹੂੰ
ਆ ਜਾਓ ਮੇਰੇ ਨਾਲ ਹੀ ਟੀਮ 'ਚ।
ਹੂੰ ਲਾ ਲਾ ਪੁਲਿਸ ਨੂੰ ਫੋਨ
ਦੇਖ ਲ ਦੇਖ ਲਓ। ਇਹਨਾਂ ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ ਆਉਂਦੀ ਤੈਨੂੰ?
ਲਾ, ਪੁਲਿਸ ਪੁਲਿਸ ਨੂੰ ਫੋਨ ਲਾ।
ਸ਼ਰਮ ਨਹੀਂ ਆਉਂਦੀ ਹੈ? ਬੇਸ਼ਰਮਾ, ਸ਼ਰਮ ਨਹੀਂ ਆਉਂਦੀ ਤੈਨੂੰ?
ਮਾਰ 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 ਇਹਦੇ, ਮਾਰ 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 ਮਾਰ।
ਸ਼ਰਮ ਨਹੀਂ ਆਉਂਦੀ ਤੈਨੂੰ?
ਪੁਲਿਸ ਨੂੰ ਫੋਨ ਨਾ ਲਾਓ,
ਲਾ ਪੁਲਿਸ ਨੂੰ ਫੋਨ ਲਾ ਬਾਈ, ਪੁਲਿਸ ਨੂੰ ਫੋਨ ਲਾ।
ਨਾ ਲਾਓ ਫੋਨ।
ਪੁਲਿਸ ਨੂੰ ਫੋਨ ਨਾ ਲਾਓ,
ਦੇਖ ਲਓ ਬਾਈ ਗੱਲਾਂ ਇਹਨਾਂ ਦੀਆਂ, ਦੇਖ ਲਓ। ਤੁਸੀਂ ਕਹਿੰਦਾ ਤੁਸੀਂ ਵੀ ਰਲ ਜਾਓ, ਖੜ ਜਾ, ਇਹਨੂੰ ਇਹਨੂੰ ਮੈਂ ਇਹਨੂੰ ਮੈਂ ਦੱਸਦੀ ਆ ਇਹਨੂੰ ਪਤਾ ਆ।
ਲਾ ਲਾ ਬਾਈ, ਪੁਲਿਸ ਨੂੰ ਲਾ ਫੋਨ। ਹੁਣ ਤੈਨੂੰ ਲਾਉਨੇ ਆ, ਖੜ ਜਾ ਇੱਕ ਮਿੰਟ, ਖੜ ਜਾ ਤੂੰ।
ਫੜ ਆਪਦਾ ਗੰਦਾ ਜਿਹਾ ਪਰਨਾ।
ਪੁਲਿਸ ਨੂੰ ਫੋਨ ਨਾ ਲਾਓ ਜੀ।
ਕਿਉਂ ਲਾ ਪੁੱਤ ਲਾਦਾ ਤੂੰ?
ਹੈਲੋ, ਸਤਿ ਸ਼੍ਰੀ ਅਕਾਲ ਇੰਸਪੈਕਟਰ ਸਾਹਿਬ। ਹਾਂਜੀ, ਇੱਥੇ ਇੱਕ ਮੁੰਡਾ ਹੈ ਜੀ, ਮੈਂ ਬੈਂਕ 'ਚ ਲੱਗੀ ਹੋਈ ਹਾਂ, ਮਾਨਸਾ ਤੋਂ ਬਠਿੰਡੇ ਜੀ ਮੈਂ ਜਾ ਰਹੀ ਸੀ ਵਾਪਸ, ਮੈਂ ਬੱਸ ਸਟੈਂਡ ਜਾ ਰਹੀ ਸੀਗੀ। ਹਾਂਜੀ ਹਾਂਜੀ, ਉਹਨੇ ਨਾ ਕੋਈ ਨਸ਼ੇੜੀ ਹੈ ਜੀ, ਹਾਂਜੀ ਨਸ਼ੇੜੀ ਹੈ ਜੀ। ਉਹਨੇ ਪਹਿਲਾਂ ਤਾਂ ਮੇਰਾ ਮੋਬਾਇਲ ਖੋਹਿਆ ਜੀ, ਫਿਰ ਮੇਰੀ ਕਿੱਟ ਖੋਹ ਲਈ ਜੀ। ਉਹਦਾ ਇੱਕ ਭਾਈ ਇੱਥੋਂ ਨਹੀਂ ਆਉਂਦਾ ਸੀ ਗੱਡੀ ਵਾਲਾ, ਮੈਂ ਉਹਨਾਂ ਨੂੰ ਹੱਥ ਮਾਰਿਆ ਤਾਂ ਮੇਰਾ ਬਚਾਅ ਹੋ ਗਿਆ ਜੀ। ਹੁਣ ਉਹ ਕੁਛ ਨਹੀਂ ਦੱਸ ਰਿਹਾ। ਹਾਂਜੀ, ਨਹੀਂ ਕੁਛ ਵੀ ਨਹੀਂ ਦੱਸਦਾ ਜੀ। ਤੁਸੀਂ ਆਓ ਜੀ, ਤੁਸੀਂ ਆਓ ਤੇ ਕਾਰਵਾਈ ਕਰੋ ਕੋਈ। ਨਹੀਂ ਜੀ, ਸਮਝ ਸਾਨੂੰ ਵੀ ਪਤਾ ਕੀ ਕਹਿੰਦਾ, ਕਹਿੰਦਾ ਤੁਸੀਂ ਵੀ ਸਾਡੇ ਨਾਲ ਰਲ ਜਾਓ। ਠੀਕ ਹੈ ਸਰ, ਹੁਣੀ ਆ ਜਾਓ ਦਸ ਮਿੰਟ।
ਇਹ ਤਾਂ ਐ ਵੀ ਕਹਿੰਦੇ ਕਹਿੰਦੇ ਪੁਲਿਸ ਵਾਲੇ ਵੀ ਵਿੱਚ ਵਿੱਚ ਰਲੇ ਹੋਏ ਆ।
ਹਾਂਜੀ, ਸਾਨੂੰ ਕਹਿੰਦੇ ਪੁਲਿਸ ਵਾਲੇ ਰਲੇ ਹੋਏ ਆ। ਦੇਖੋ, ਦੱਸੋ ਜੀ ਇਹਨਾਂ ਨੂੰ, ਸਮਾਰ ਕੇ ਡੰਡਾ ਫੇਰੋ ਉਹਨਾਂ ਤੇ। ਆਓ। ਹਾਂਜੀ ਹਾਂਜੀ। ਨਹੀਂ ਐਂ ਕਿਵੇਂ ਰਹਿਣ ਦੇ?
ਰਹਿਣ ਦੇ ਭੈਣੇ, ਰਹਿਣ।
ਪਰੇ ਹੋ ਜਾ ਮੈਥੋਂ, ਤੇਰਾ ਰੱਜਿਆ ਹੋਇਆ ਉੱਤੇ ਚੜੀ ਜਾਂਦਾ।
ਗਲਤੀ ਹੋ ਗਈ ਭੈਣੇ।
ਮੈਂ ਫੋਨ ਲਾਇਆ ਤੇਰੇ ਮਾਮਿਆਂ ਨੂੰ, ਆਉਂਦੇ ਆ।
ਰਹਿਣ ਦੇ ਭੈਣੇ, ਗਲਤੀ ਹੋ ਗਈ।
ਆ ਆ ਜਾਓ ਸਰ, ਠੀਕ ਆ ਜੀ, ਆ ਜਾਓ। ਆਉਂਦੇ ਆ, ਤੈਨੂੰ ਦੱਸਣਗੇ ਪਤਾ ਹੁਣ ਭੈਣ ਦਾ ਨਾਲੇ ਭਰਾ ਦਾ।
ਰਹਿਣ ਦੇ ਭੈਣੇ, ਰਹਿਣ ਦੇ, ਰਹਿਣ ਦੇ ਭੈਣੇ,
ਹੁਣ ਤਾਂ ਲਾਤਾ ਫੋਨ, ਤੂੰ ਪਹਿਲਾਂ ਕੀ ਕਹਿੰਦਾ ਸੀਗਾ ਕਿ ਨਾਲ ਰਲ ਜਾਓ ਮੇਰੇ। ਬੈਠ ਇੱਥੇ ਬੈਠ, ਆਉਂਦੇ ਆ ਤੇਰੇ ਮਾਮੇ।
ਰਹਿਣ ਦੇ ਭੈਣੇ, ਅੱਗੇ ਤੋਂ ਨਹੀਂ ਕਰਦਾ।
ਅੱਗੇ ਤੋਂ ਕਿਉਂ ਨਹੀਂ ਕਰਦਾ? ਤੈਨੂੰ ਲੱਗੂ ਪਤਾ ਹੁਣ, ਦੇਖੀ ਜਦੋਂ ਤੇਰੇ ਤੇ ਡਾਂਗ ਫੇਰੀ। ਤੂੰ ਕਿਵੇਂ ਕਹਿਣਾ ਕਿ ਸਾਡੇ ਨਾਲ ਰਲ ਜਾਓ? ਤੂੰ ਸਾਡੀ ਕੀ ਬਰਾਬਰੀ ਕਰੇਂਗਾ ਨਸ਼ੇ ਵਾਲਾ?
ਇਹਦਾ ਇਹਦਾ ਘਰ ਦਾ ਐਡਰੈਸ ਮੰਗ ਬਾਈ, ਕਿੰਨੇ ਕੀ ਹੈਗਾ।
ਕਿੱਥੇ ਆ ਤੇਰਾ ਘਰ?
ਬਠਿੰਡੇ ਜੀ ਰਹਿਣਾ ਜੀ, ਢਿੱਲੋਂ ਬਸਤੀ।
ਲੈ
ਨੰਬਰ ਮੰਗਦਾ ਲੈ
ਮੋਬਾਈਲ ਨੰਬਰ।
ਲਿਖਾ ਓਏ।
ਮੋਬਾਈਲ ਨੰਬਰ ਨਹੀਂ ਹੈਗਾ ਜੀ, ਮੈਂ ਫੋਨ ਹੀ ਨਹੀਂ ਰੱਖਦਾ।
ਇਹਨਾਂ ਕੋਲੇ ਕਿਹੜੇ ਫੋਨ ਹੁੰਦੇ ਆ ਬਾਈ ਜੀ ਨਸ਼ੇੜੀਆਂ ਕੋਲੇ? ਕਹਿੰਦਾ ਫੋਨ ਨਹੀਂ ਰੱਖਦਾ। ਲੋਕਾਂ ਦੇ ਵਿੱਚ ਵਿੱਚ ਕਿਤੇ ਨਸ਼ਾ ਕਰਦੇ ਆ, ਆਪਦਾ ਫੋਨ ਕਿੱਥੋਂ ਹੋਊ ਇਹਨਾਂ ਕੋਲ?
ਹੈ ਓਏ, ਸਹੀ ਹੈ ਗੱਲ ਇਹ?
ਹਾਂਜੀ, ਫੋਨ ਨਹੀਂ ਅਸੀਂ ਰੱਖਦੇ।
ਲੈ ਇਹਦਾ ਕੀ ਠੱਡਾ ਟਿਕਾਣਾ ਹੋਊ, ਕੀ ਇਹ ਤੇ ਕੋਈ ਕਾਰਵਾਈ ਕਰੂਗਾ ਬਾਈ ਜੀ? ਪਰ ਇਹ ਛੱਡੋ ਇਹਨੂੰ, ਮੈਂ ਤਾਂ ਕਹਿੰਦੀ ਐਵੇਂ ਮਰ ਜੂਗਾ।
ਛੱਡ ਦਿਓ ਯਾਰ ਬਾਈ, ਅੱਗੇ ਤੋਂ ਨਹੀਂ ਕਰਦਾ,
ਅੱਛਾ ਯਾਰ,
ਕੀ ਇਹਨੂੰ ਪੁਲਿਸ ਨੂੰ ਚੁਕਾ ਕੇ ਕਰਾਂਗੇ ਬਾਈ ਜੀ?
ਅੱਗੇ ਤੋਂ ਨਹੀਂ ਕਰਦਾ, ਗਲਤੀ ਹੋ ਗਈ,
ਐਵੇਂ ਜੇ ਇਹ ਤੇ ਘੋਟਾ ਫੇਰ ਤਾਂ ਊਂ ਮਰ ਜੂਗਾ। ਪੀਲਾ ਹੋਇਆ ਪਿਆ ਦੇਖੋ ਟੀਕੇ ਲਾ ਲਾ ਕੇ ਕਿਵੇਂ
ਖੜਾ ਓਏ, ਸਾਲਾ ਦੰਦ ਕੱਢੀ ਨਾ, ਨਾ ਸ਼ਰਮ ਨਾ ਆਇਆ ਇਹਨੂੰ।
ਗਲਤੀ ਹੋ ਗਈ ਜੀ, ਮੈਂ
ਰੱਜਿਆ ਹੋਇਆ ਬਾਈ ਫੁੱਲਾ, ਇਹਨੂੰ ਸੁਰਤ ਹੀ ਨਹੀਂ।
ਰੱਜਾ ਤੂੰ ਐ ਝੂਠ ਨਾ ਬੋਲੀ। ਨਸ਼ੇ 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 ਕਿਹੜੇ ਕਿਹੜੇ ਕਰਦਾ?
ਪਹਿਲਾਂ ਤੈਨੂੰ ਐ ਨਹੀਂ ਪਤਾ ਵੀ ਮੇਰੀ ਬੇਇੱਜ਼ਤੀ ਹੁੰਦੀ।
ਸਾਰੇ ਕਰਦਾ? ਨਾ ਗਣਾ, ਕਿਹੜੇ ਕਿਹੜੇ ਕਰਦਾ ਨਾ?
ਕਰ ਲਈ ਇਹ ਹੈ ਜੀ, ਗੋਲੀਆਂ ਖਾ ਲਈਦੀਆਂ ਜੀ
ਹੋਰ?
ਤੇ ਚਿੱਟਾ ਵੀ ਮਿਲ ਜਾਂਦਾ ਜੀ ਅੱਜ ਕੱਲ੍ਹ।
ਹਾਂ, ਹੋਰ?
ਬਸ ਟੀਕੇ ਨਾਲ ਤੇ ਦੋ ਗੋਲੀਆਂ ਨਾਲ ਸਰ ਜਾਂਦਾ ਜੀ ਦੁਪਹਿਰ ਤਾਈਂ, ਦੁਪਹਿਰ ਤੋਂ ਬਾਅਦ ਹੋਰ ਕਰ ਲਈਦਾ ਜੀ।
ਅੱਛਾ ਯਾਰ,
ਗਾ ਹਾਂਜੀ,
ਤੇ ਚੋਰੀ ਦਾ ਪ੍ਰਬੰਧ ਫਿਰ ਰੋਜ਼ ਕਰਦਾ ਹੈ? ਤੇ ਯਾਰ ਆਹ ਕੁੜੀ ਦੀ ਵੀ ਕੁੜੀ ਦੀ ਵੀ ਤੂੰ ਜ਼ਿੰਦਗੀ ਦੇਖ ਲੈ, ਕੁੜੀ ਅਹ, ਕਿੰਨੀ ਮਿਹਨਤ ਕਰਦੀ ਹੈ। ਤਨਖਾਹ ਕਿੰਨੀ ਹੈ ਭਾਈ ਤੇਰੀ?
ਮੇਰੀ ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ ਰੁਪਈਆ। ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਮੰਮੀ ਡੈਡੀ ਭਰਾ ਸੀ, ਦੋਨੇ ਭੈਣ ਭਰਾ ਬੈਂਕ 'ਚ ਹੀ ਕੰਮ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਖੜ ਜਾ ਇੱਕ ਮਿੰਟ, ਆਇਆ ਨਾ ਜਾਣ ਦੇ।
ਮੈਨੂੰ ਜਾਣ ਦਿਓ ਜੀ ਹੁਣ,
ਜਾਈ ਜੂਈ ਨਾ, ਇੱਥੇ ਖੜ ਜਾ ਨਜਲਾ। ਜਾਣ ਨੂੰ ਤੇ ਸਾਡੇ ਰਿਸ਼ਤੇਦਾਰੀ ਚ ਆਇਆ, ਚੋਰੀ ਕਰਕੇ ਭੱਜਦਾ।
ਹੁਣ ਦੱਸ ਤੇ ਨਾ ਕੀ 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 ਹੋਵੇ ਤੇਰੇ ਨਾਲ।
ਛੱਡ ਦਿਓ ਜੀ, ਮੈਨੂੰ ਜਾਣ ਦਿਓ ਜੀ,
ਆ ਮੜਾ ਯਾਰ ਬਾਈ, ਤੂੰ ਹੀ ਆ ਬੰਦਾ ਚੋਰੀ ਕਰਦਾ ਫੜਿਆ ਗਿਆ ਯਾਰ, ਦੱਸ ਦੇ ਨਾ ਕੀ ਕਰਕੇ ਹੁਣ ਕਾਰਵਾਈ। ਉਹ ਵੀ ਸਰਦਾਰ ਆ ਬੰਦਾ।
ਜਾਣ ਦਿਓ ਜੀ,
ਆ ਆ ਆ ਦੇਖ ਓਏ, ਹੈ ਹੁਣ ਤੇਰਾ ਕਟਾਪਾ ਕਰਕੇ ਕਿ ਨਾ
ਜਾਣ ਦਿਓ ਜੀ,
ਬਾਈ ਨੂੰ
ਤੇ ਆਇਆਂ
ਗਲਤੀ ਹੋ ਗਈ ਜੀ,
ਕੁੱਟ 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 ਕੇ ਕਿ ਨਾ ਕੁੱਟ ਕੇ?
ਦੀ ਗਵਾਹੀ ਭਰਦਾ ਨਹੀਂ ਬਈ ਕੋਈ ਗਵਾਹ।
ਹੈ ਕੁੱਟ ਕੇ?
ਬਾਕੀ ਯਾਰ ਸਰਦਾਰ ਬੰਦਾ, ਤੁਸੀਂ ਕਿਹੜਾ ਸਮਝਾ ਲਓ।
ਸਰਦਾਰ ਤਾਂ ਹੁਣ ਤੂੰ ਵੀ ਹੈ ਯਾਰ, ਤੂੰ ਚੋਰੀ ਨਹੀਂ ਕਰਦਾ, ਤੇਰੀ ਤੇਰੀ ਕਿੰਨੀ ਵਧੀਆ ਗੱਲ ਹੈ, ਤੂੰ ਵਧੀਆ ਸਰਦਾਰ ਹੈ ਤੂੰ।
ਹਾਂ ਵਧੀਆ, ਇਹ ਵੀ ਚੱਲ ਮੁੰਡਾ ਸਰਦਾਰ ਆ, ਗਲਤੀ ਹੋ ਜਾਂਦੀ ਹੈ, ਚੱਲ ਕੋਈ ਨਹੀਂ।
ਗਲਤੀ ਬਾਈ ਯਾਰ ਕੁੜੀ ਨੂੰ ਅਹ, ਉਹ ਕਰਦਾ ਸੀਗਾ, ਖੋਹਦਾ ਸੀ ਪੈਸੇ ਪੂਸੇ ਖੋਹਦਾ ਸੀਗਾ।
ਗਲਤੀ ਹੋ ਗਈ ਜੀ, ਛੱਡ ਦਿਓ ਜੀ।
ਹੋਰ
ਅੱਛਾ ਯਾਰ, ਸਿਆਣਾ ਬਣਾ ਬੰਦਾ ਤੂੰ ਯਾਰ।
ਆ ਆਹ ਮੁੰਡਾ ਸਰਦਾਰ ਹੈ। ਲੈ ਬਾਈ, ਕੀ ਕਰਦੇ ਹੋ ਤੁਸੀਂ? ਜੌਬ ਕਰਦੇ ਹੋ?
ਹਮ, ਹਾਂਜੀ।
ਕਾਹਦੇ ਚ?
ਖੇਤੀਬਾੜੀ ਮਹਿਕਮੇ 'ਚ।
ਆ ਦੇਖ ਤੇ ਆ ਤੇ ਤੇਰੀ ਉਮਰ ਕਿੰਨੀ ਆ? ਓਏ ਬੋਲ ਉੱਚੀ, ਬੋਲ ਉੱਚੀ, ਬੋਲ ਉੱਚੀ, ਬੋਲ ਉੱਚੀ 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 ਬੋਲ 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 ਬੋਲ।
ਉਮਰ ਮੇਰੀ ਬਾਈ ਸਾਲ ਆ ਜੀ, ਬਾਈ ਬਾਈ ਸਾਲ ਆ ਜੀ, ਬਾਈ ਸਾਲ।
ਤੇਰੀ ਉਮਰ ਕਿੰਨੀ ਆ? ਤੇਰੀ ਉਮਰ ਕਿੰਨੀ ਆ? ਬਾਈ ਸਾਲ। ਉਹ ਕੋਈ ਕੰਮ ਕਰ, ਚੱਜ ਦਾ ਕੰਮ ਕਰ, ਭਾਲ ਲੈ ਕੋਈ।
ਕੋਈ ਨਾ ਜੀ, ਕੰਮ ਵੀ ਕਰਾਂਗੇ ਜੀ।
ਬਾਈ ਤੂੰ ਕਦੇ ਨਸ਼ਾ ਕੀਤਾ ਕੋਈ ਜ਼ਿੰਦਗੀ 'ਚ?
ਨਾ ਜੀ, ਟੱਚ ਵੀ ਨਹੀਂ ਕਰਿਆ ਕਦੇ।
ਕਦੇ ਨਹੀਂ ਕੀਤਾ?
ਨਾ ਵੀ।
ਤੇ ਤੂੰ ਇਹ ਦੇਖ ਲੈ ਬ- ਬੰਦੇ ਦੀ ਬਾਈ ਸਾਲ ਉਮਰ, ਤੇਰੀ ਉਮਰ ਕਿੰਨੀ ਹੈ ਬਾਈ?
ਮੇਰੀ ਤੀਹ ਸਾਲ।
ਕਿੰਨੀ?
ਤੀਹ ਸਾਲ।
ਤੀਹ ਸਾਲ ਉਮਰ ਹੈ ਬਾਈ ਦੀ ਤੇ ਤੇਰੀ ਉਮਰ ਬਾਈ ਸਾਲ, ਬਾਈ ਸਾਲ ਦੀ ਉਮਰ 'ਚ ਤੂੰ ਅੰਨ੍ਹਾ ਹੋਇਆ ਫਿਰਦਾ ਯਾਰ। ਇਹ ਕਹਿੰਦਾ ਬਾਈ ਸਾਰੇ ਨਸ਼ੇ ਕਰਦਾ ਮੈਂ, ਗੋਲੀ ਵੀ ਪੀ ਖਾਂਦਾ, ਚਿੱਟਾ ਵੀ ਪੀਂਦਾ। ਮੈਂ ਉਹ ਗੱਡੀ ਜਾ ਰਿਹਾ ਸੀ, ਮੈਂ ਇਹਨੂੰ ਦੇਖ ਲਿਆ ਕੁੜੀ ਨਾਲ ਇਹ ਹੱਥੋਂ ਪਾਈ ਕਰਕੇ ਸਮਾਨ ਖੋਹ ਕੇ ਭੱਜ ਰਿਹਾ ਸੀਗਾ।
ਫਿਰ ਪੱਗ ਦਾ ਕੀ ਫਾਇਦਾ ਬੰਨੀ ਦਾ?
ਹਾਂ, ਪੱਗ ਨੂੰ ਐਵੇਂ ਤੁਸੀਂ ਬਦਨਾਮ ਕਰੀ ਜਾਂਦੇ ਹੋ। ਇਹਦਾ ਤੇਰੇ ਨਾਲ ਤਾਂ ਕੁੜੀ ਤਗੜੀ ਹੈ ਜਿਹਨੇ ਤੈਨੂੰ ਫੜ ਕੇ ਅ, ਕਾਬੂ ਕਰ ਲਿਆ, ਜਾਣ ਨਹੀਂ ਦਿੱਤਾ।
ਹਾਂ।
ਜਾਣ ਦਿਓ ਜੀ ਹੁਣ ਮੈਨੂੰ, ਗਲਤੀ ਹੋ ਗਈ ਅੱਗੇ।
ਗਾ- ਹੁਣ ਚੋਰੀ ਕਰੇਗਾ? ਕੁੜੀ ਤੋਂ ਮਾਫੀ ਮੰਗ, ਗਾਹਾਂ ਕੰਨ ਫੜ।
ਨਹੀਂ ਜੀ, ਮਾਫ ਕਰ ਦਿਓ ਜੀ।
ਚੱਲ ਦੇਖ ਲੈ ਭਾਈ, ਕਰ ਦੇ ਇੱਕ ਵਾਰੀ ਮਾਫ।
ਮੈਂ ਤਾਂ ਮਾਫ ਕਰ ਦੂੰਗੀ ਕਿਸੇ ਦੀ, ਜਦੋਂ ਹੋਰ ਕਿਸੇ ਦੀ ਚੋਰੀ ਕਰੇਗਾ ਉਹਨੇ ਨੀ ਤੈਨੂੰ ਮਾਫ ਕਰਨਾ, ਠੀਕ ਹੈ? ਮੈਂ ਤਾਂ ਮਾਫ ਕਰ ਦੂੰ, ਚੱਲ ਕੋਈ ਗੱਲ ਨੀ, ਪੁਲਿਸ ਨੂੰ ਵੀ ਕਹਿ ਦਿੰਦੇ ਆ ਵੀ ਤੇਰੇ ਤੇ ਹੁਣ ਕੀ ਕਾਰਵਾਈ ਕਰੂ ਕੋਈ ਰੱਜੇ ਹੋਏ ਤੇ।
ਬਸ ਜੀ, ਅੱਗੇ ਤੋਂ ਨਹੀਂ ਕਰਦਾ ਜੀ।
ਠੀਕ ਹੈ।
ਜਾ ਹੁਣ ਤੁਰਦਾ ਲੱਗ ਵਗ ਜਾ।
ਲੈ ਬਾਈ ਆਹ ਦੇਖ ਲੈ, ਸਰਦਾਰ ਸੀਗਾ ਤੇ ਫੜਿਆ ਗਿਆ ਚੋਰੀ ਕਰਦਾ। ਆ ਜਾ ਓਏ ਇੱਧਰ ਆ, ਆ ਜਾ, ਆ ਜਾ। ਹਾਂ ਬਾਈ ਆ ਜਾਓ ਮਣਾ, ਤੂੰ ਵੀ ਬੱਚਾ ਜਾ ਬਾਈ, ਆ ਜਾ। ਮੈਸੇਜ ਦੇਣਾ ਕੋਈ ਨਾ ਯਾਰ।
ਯਾਰ ਭਾਈ ਫਿਰ।
ਹਾਂ ਬਾਈ ਆਪਣਾ ਸੁੱਖੀ ਦੱਸੋ ਬਾਈ, ਜਿਹੜਾ ਮੈਸੇਜ ਦਿੱਤਾ ਕੀ ਹੈ ਇਹ? ਇਹ ਮੁੰਡੇ ਦੀ ਸਟੋਰੀ ਇਹਨੇ ਬਣਾਈ ਹੈ, ਇਹ ਨਾਂ ਕੀ ਹੈ?
ਬਹੁਤ
ਜੱਸੀ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖੀ ਮਾਨਸਾ ਤੋਂ।
ਹਾਂ ਸੁੱਖੀ, ਕਿਵੇਂ ਠੀਕ ਹੈ ਬਾਈ?
ਹਾਂਜੀ, ਇਹ ਬਹੁਤ ਹੋ ਰਿਹਾ ਜੀ ਪੰਜਾਬ ਦੇ ਵਿੱਚ, ਜਿਵੇਂ ਕੁੜੀਆਂ ਕੱਲੀਆਂ ਦੀ ਕੱਲੀਆਂ ਨੌਕਰੀਆਂ ਤੇ ਜਾਂਦੀਆਂ ਨੇ, ਕਿਤੇ ਵੀ ਜਾਂਦੀਆਂ, ਕੋਈ ਵੀ ਕੰਮ ਲਾ ਲਓ ਆਪਾਂ ਕਰਦੀਆਂ ਨੇ, ਨਸ਼ੇੜੀ ਹੁੰਦੇ ਨੇ, ਆਉਂਦੇ ਆ ਦੋ ਚਾਰ ਇਕੱਠੇ ਹੋ ਕੇ ਤੇ ਜਾਂ ਤਾਂ ਉਹਨਾਂ ਦੀ ਇੱਜ਼ਤ ਤੱਕਦੇ ਆ ਜਾਂ ਉਹਨਾਂ ਤੋਂ ਸਮਾਨ ਖੋਹਣ ਦੀ ਕੋਸ਼ਿਸ਼ ਕਰਦੇ ਆ ਜੀ।
ਹੂੰ।
ਵਿੱਚ ਕੁੜੀਆਂ ਹੁੰਦੀਆਂ ਬਹਾਦਰ, ਜਿਵੇਂ ਹੁਣ ਵੀਡੀਓ ਦੇ ਵਿੱਚ ਦਿਖਾਇਆ, ਸਮਾਨ ਵੀ ਖੋਹ ਲੈਂਦੀਆਂ ਨੇ, ਕੁੱਟਦੀਆਂ ਵੀ ਨੇ, ਵਿੱਚ ਵਿੱਚ ਵਿਚਾਰੀ ਵਿਚਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਕੋਈ ਬਾਹ ਤਾਂ ਨਹੀਂ ਚੱਲਦੀ, ਮਾਰ ਕੇ ਸੁੱਟ ਜਾਂਦੇ ਉਹਨਾਂ ਨੂੰ। ਪੰਜਾਬ ਦੇ ਮੁੰਡਿਆਂ ਨੂੰ ਇਹੀ ਬੇਨਤੀ ਆ ਵੀ ਇਹ ਸਭ ਨਾ ਕੀਤਾ ਜਾਵੇ, ਪੰਜਾਬ ਦਾ ਨਾਮ ਖਰਾਬ ਹੁੰਦਾ ਗਾ। ਨਸ਼ੇ ਦੇ ਵਿੱਚ ਨਾ ਪਾਓ ਭਰਾਵੋ, ਬਸ ਇਹੀ ਕਹਿੰਦੇ ਹਾਂ ਅਸੀਂ ਤਾਂ, ਵਧੀਆ ਆਪਦਾ ਕੰਮ ਕਾਰ ਕਰੋ, ਚੋਰੀ ਕਰਨ ਦੀ ਲੋੜ ਨਾ ਪਵੇ, ਨਾਲੇ ਆਪਦੀ ਸਿਹਤ ਖਰਾਬ ਕਰਦੇ, ਜਿਵੇਂ ਹੁਣ ਆਹ ਵੀਰੇ ਨੇ ਅਹ ਕੀਤਾ ਗਾ ਰੋਲ। ਤੇ ਵੈਸੇ ਇਹ ਕੋਈ ਨਸ਼ਾ ਪੱਤਾ ਨਹੀਂ ਕਰਦਾ ਗਾ, ਵਧੀਆ ਠੀਕ ਠਾਕ ਰਹਿੰਦਾ।
ਇਹ ਸਾਡੀ ਵੀਡੀਓ ਕਾਲਪਨਿਕ ਆ ਬਾਈ, ਵਧੀਆ ਲੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।